ਮੈਨੂੰ ਤਾਂ ਇਹ ਸਾਖੀ ਯਾਦ ਆ ਗਈ ਵੀ ਜਿੱਦਾਂ ਨੂਰੇ ਨੇ ਇੱਕ ਦਿਨ ਸੇਵਾ ਕੀਤੀ ਸੀਗੀ ਤੇ ਗੁਰੂ ਨਾਨਕ ਪਾਤਸ਼ਾਹ ਦੀ ਕੈਸੀਆਂ ਖੁਸ਼ੀਆਂ ਉਹਦੀ ਝੋਲੀ 'ਚ ਪਈਆਂ। ਕਿਤੇ ਕਰਕੇ ਤੇ ਵੇਖੋ, ਤੁਸੀਂ ਕੀਤੀ ਹੈ, ਤੁਸੀਂ ਭਾਗਾਂ ਵਾਲੇ ਹੋ, ਬਸ ਇਦਾਂ ਹੀ ਕਰੀ ਜਾਇਓ। ਜਿੱਦਾਂ ਮੈਂ ਆਰੰਭ 'ਚ ਬੇਨਤੀ ਕੀਤੀ ਨਾ, ਆਪਸੀ ਤੁਹਾਡੇ ਕਈ ਮਤਭੇਦ ਹੋ ਸਕਦੇ ਆ, ਉਹਨੂੰ ਗੁਰੂ ਘਰ ਵਿੱਚ ਨਹੀਂ ਲਿਆਉਣਾ, ਉਹਨੂੰ ਆਪਣੇ ਘਰ ਤੱਕ ਸੀਮਿਤ ਰੱਖੋ। ਕਿਉਂਕਿ ਮੈਨੂੰ ਵਿਸ਼ਵ ਭਰ 'ਚ ਜਾਣਾ ਪੈਂਦਾ ਤੇ ਜਿਹੜੀਆਂ ਗੁਰਦੁਆਰੇ 'ਚ ਪ੍ਰੋਬਲਮਾਂ ਆਉਂਦੀਆਂ ਮੈਨੂੰ ਉਹ ਵੀ ਸਾਰੀਆਂ ਪਤਾ ਹੈ। ਪ੍ਰੋਬਲਮ ਇਹ ਆਉਂਦੀ ਵੀ ਉਹ ਫਲਾਣਾ ਬੰਦਾ ਉਹ ਕਿਉਂ ਆ ਗਿਆ ਜੀ, ਉਹਨੂੰ ਕੋਈ ਸੱਦ ਲਿਆ, ਮੈਂ ਨਹੀਂ ਆਉਣਾ। ਨਾ, ਤੇਰੀ ਉਹਦੇ ਨਾਲ ਜਾਤੀ ਕੋਈ ਗੱਲ ਹੋ ਸਕਦੀ, ਉਹਨੂੰ ਰਹਿਣ ਦੇ, ਤੂੰ ਉਹਨੂੰ ਬਾਹਰ ਰੱਖ, ਆਪਣੇ ਘਰ ਤੱਕ ਸੀਮਿਤ ਰੱਖ। ਇੱਥੇ ਗੁਰੂ ਘਰ ਸਾਂਝੀ ਗੱਲ ਕਰ, ਤੂੰ ਵੀ ਆ ਉਹ ਵੀ ਆਵੇ। ਪਰ ਅਸੀਂ ਇਹਨਾਂ ਗੱਲਾਂ 'ਚ ਹੀ ਕਈ ਵਾਰੀ ਸਿੰਘ ਫਸਾ ਪੈਂਦੇ। ਇਸ ਸੋਚ ਤੋਂ ਉੱਪਰ ਉੱਠ ਕੇ ਗੁਰੂ ਘਰ ਆਉਣਾ ਹੈ ਤੇ ਤੁਹਾਡੀ ਸਾਰੀਆਂ ਸੰਗਤਾਂ ਨੂੰ ਇਸ ਗੱਲ ਦੀ ਵਧਾਈ ਹੈ ਵੀ ਤੁਸੀਂ ਇਸ ਭਾਵਨਾ ਨਾਲ ਇਸ ਸਥਾਨ ਤੇ ਸੇਵਾ ਕੀਤੀ। ਸੰਗਤ ਦਾ ਗੁਰਦੁਆਰਾ ਜਿੱਥੇ ਕੋਈ ਕਮੇਟੀ ਨਹੀਂ ਜੇ, ਕੋਈ ਪ੍ਰਧਾਨ ਨਹੀਂ, ਨਾ ਕੋਈ ਸੈਕਟਰੀ, ਸਾਰੇ ਹੀ ਸੇਵਾਦਾਰ ਨੇ। ਤੇ ਬਸ ਝੋਲੀ ਅੱਡ ਕੇ ਮੰਗ ਵੀ ਮੰਗਿਓ, ਪਾਤਸ਼ਾਹ ਐਸੀ ਭਾਵਨਾ ਨਾਲ ਕੰਮ ਕਰ, ਤੁਸੀਂ ਸਾਰੇ ਹੀ ਪ੍ਰਧਾਨ ਜੇ ਤੇ ਸਾਰੇ ਸੈਕਟਰੀ ਤੇ ਸਾਰੇ ਹੀ ਸੇਵਾਦਾਰ, ਕੋਈ ਇੱਕ ਨਹੀਂ। ਬਸ ਸਾਡਾ ਇੱਕ ਅਕਾਲ ਪੁਰਖ ਹੈ ਜਿਹਦੀ ਛਤਰ ਛਾਇਆ 'ਚ ਆਪਾਂ ਸੇਵਾ ਕਰਨੀ, ਜਿਹਨੂੰ ਹਾਜ਼ਰ ਨਾਜ਼ਰ ਜਾਣ। ਜਦੋਂ ਐਸੀ ਭਾਵਨਾ ਨਾਲ ਤੁਸੀਂ ਸੇਵਾ ਕਰੋਗੇ ਨਾ, ਗੁਰੂ ਪਾਤਸ਼ਾਹ ਦੀ ਰਹਿਮਤ ਵਰਤੇਗੀ। ਸਹਿਯੋਗ ਬਖਸ਼ਿਸ਼ ਕਰਿਓ। ਘਰੇ ਇੱਕ ਕਮਰਾ ਪਾਉਣਾ ਹੋਵੇ ਤੇ ਆਪਾਂ ਸਾਰਿਆਂ ਨੂੰ ਪਤਾ ਕਿੰਨਾ ਕੁ ਸਰਮਾਇਆ ਚਾਹੀਦਾ, ਕਿੰਨਾ ਸਮਾਂ ਲੱਗਦਾ, ਸਾਰਾ ਕੁਝ। ਇਹ ਤਾਂ ਛੋਟਾ ਕੰਮ ਨਹੀਂ, ਬਹੁਤ ਵੱਡਾ ਕੰਮ ਹੈ। ਤੁਸੀਂ ਪਹਿਲਾਂ ਵੀ ਬੜਾ ਸਹਿਯੋਗ ਦਿੱਤਾ, ਹੋਰ ਰਹਿੰਦਾ ਸਹਿਯੋਗ ਵੀ ਦਿਓ। ਜਿਹੜੀ ਕੋਈ ਸੇਵਾ ਮਨ 'ਚ ਤੁਹਾਡੇ ਚਾਅ ਪੈਦਾ ਹੁੰਦਾ ਨਾ, ਤਾਂ ਪੁੱਛ ਲਿਆਣੀ ਆਪਾਂ। ਕਈ ਵਾਰੀ ਇਦਾਂ ਹੁੰਦਾ ਵੀ ਅਸੀਂ ਆਪਣੇ ਮਨ ਦੇ ਹਿਸਾਬ ਨਾਲ ਹੀ ਨਾ ਚੀਜ਼ ਚੁੱਕ ਲਿਆਉਂਦੇ ਹਾਂ, ਉਹ ਅੱਗੇ ਲੋੜ ਨਹੀਂ ਹੁੰਦੀ, ਉਹ ਮੁੜ ਕੇ ਸਟੋਰ 'ਚ ਪਈ ਰਹਿੰਦੀ, ਉਹ ਕਿਤੇ ਥਾਂ ਲੱਗਦੀ ਨਹੀਂ। ਤੇ ਕਿੰਨਾ ਚੰਗਾ ਤੁਸੀਂ ਜੇ ਕੋਈ ਮਨ 'ਚ ਚਾਅ ਬਣਦਾ ਤਾਂ ਆ ਕੇ ਪੁੱਛ ਲੈਣਾ ਬਾਬਾ ਜੀ ਨੂੰ ਵੀ ਬਾਬਾ ਜੀ ਦੱਸੋ ਗੁਰੂ ਘਰ 'ਚ ਕਿਹੜੀ ਲੋੜ, ਮੰਨ ਲਓ ਪੱਖੇ ਦੀ ਲੋੜ ਹੀ ਹੈ ਤੇ ਆਪਾਂ ਕੋਈ ਹੋਰ ਚੀਜ਼ ਲੈ ਆਈਏ, ਤੂੰ ਫਿਰ ਤੁਹਾਡੀ ਪ੍ਰੋਪਰ ਥਾਂ ਤੇ ਚੀਜ਼ ਲੱਗ ਜਾਂਦੀ। ਇਸ ਕਰਕੇ ਆਉਣ ਵਾਲੇ ਸਮੇਂ 'ਚ ਵੀ ਤੁਸੀਂ ਸਹਿਯੋਗ ਬਖਸ਼ਿਸ਼ ਕਰਨਾ। ਇੱਕ ਸ਼ਬਦ ਆਪਾਂ ਹੋਰ ਰਲ ਕੇ ਗਾਇਨ ਕਰਦੇ ਹਾਂ। 20 13 85 ਗੱਡੀ ਕੋ ਖੜੀ ਹੈ ਗੇਟ ਦੇ ਅੱਗੇ, BDF ਦੇ ਅੱਗੇ, ਪਲੀਜ਼ ਜਿਹਦੀ ਵੀ ਕੋ ਹੈਗੀ ਹੈ ਨਾ, ਆਪਾਂ ਵਿਦੇਸ਼ਾਂ 'ਚ ਰਹਿੰਦੇ ਹਾਂ, ਚਲੋ ਆਪਣੇ ਮੁਲਕ 'ਚ ਚੱਲ ਜਾਂਦਾ ਕੰਮ, ਇੱਥੇ ਥੋੜਾ ਜਿਹਾ ਆਪਾਂ ਸਿਸਟਮ ਨੂੰ ਫੋਲੋ ਕਰਿਆ ਕਰੀਏ। ਉਹ ਗੱਡੀ ਨੂੰ ਪਲੀਜ਼ ਹੁਣੇ ਜਾ ਕੇ ਹਟਾਓ, ਤਾਂ ਕਿ ਇਹ ਨਾ ਹੋਵੇ ਵੀ ਮਤਲਬ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਉਹਨਾਂ ਦੇ ਕੋਈ ਆਰਮੀ ਵਾਲਿਆਂ ਦਾ ਕੋਈ ਆਫਿਸ ਹੈ, ਪਤਾ ਨਹੀਂ ਕਿੱਦਾਂ, ਕੋਈ ਦੱਸ ਦੇ ਮੇਰੇ ਵੀਰ। ਜਿਹਦੀ ਵੀ ਕੋਈ ਗੱਡੀ ਜਿਹਨੂੰ ਆਵਾਜ਼ ਇੱਥੇ ਨਹੀਂ ਸੁਣਦੀ, ਬਾਹਰ ਇੱਕ ਸਿੰਘ ਜਾ ਕੇ ਉੱਚੀ ਬੋਲ ਕੇ ਸਾਰੇ ਸਿੰਘਾਂ ਨੂੰ ਦੱਸ ਦੇਵੇ।
201385 ਗੱਡੀ ਦਾ ਨੰਬਰ, ਉਹ ਕਿਸੇ ਦੇ ਗੇਟ ਅੱਗੇ, ਮੈਂ ਕਿਹਾ BTF ਦੇ ਖੜ੍ਹੀ ਆ, ਉਹਨੂੰ ਜਾ ਕੇ ਜ਼ਰੂਰ ਅੱਗੇ ਪਿੱਛੇ ਕਰ ਲਓ। ਦੂਜੀ ਮੈਂ ਇੱਕ ਹੋਰ ਬੇਨਤੀ ਲੱਗਾ ਕਰਨ ਬਈ ਸਾਡੇ ਤੇ ਵੀ ਪਾਤਸ਼ਾਹ ਨੇ ਰਹਿਮਤ ਕੀਤੀ ਹੈ ਵੀ ਮੇਰੇ ਵੀਰਾਂ ਨੇ ਸਾਨੂੰ ਇਸ ਯੋਗ ਸਮਝਿਆ ਵੀ ਤੁਸੀਂ ਇਸ ਸਮਾਗਮ 'ਚ ਆ ਕੇ ਕੀਰਤਨ ਦੀ ਹਾਜ਼ਰੀ ਭਰੋ। ਤੇ ਇੱਕ ਮੈਂ ਬੇਨਤੀ ਕਰਾਂ ਬਈ ਜੇ ਮੈਂ ਹੁਣ ਤੁਹਾਨੂੰ ਹੀ ਕਰੀ ਜਾਵਾਂ ਵੀ ਸੇਵਾ ਕਰੋ, ਤੇ ਮੈਨੂੰ ਤੁਸੀਂ ਕਈਆਂ ਨੇ ਮੁੜ ਕੇ ਕਹਿਣਾ ਆਪ ਤੇ ਟੋਕਰੀ ਵਾਲੇ ਪੈਸੇ ਚੁੱਕ ਕੇ ਲੈ ਗਿਆ ਭਾਊ। ਨਹੀਂ, ਜੇ ਮੈਂ ਅੱਜ ਤੁਹਾਨੂੰ ਸੇਵਾ ਲਈ ਕਹਿ ਰਿਹਾ ਨਾ, ਤੇ ਆਹ ਜਿਹੜੀ ਤੁਸੀਂ ਮਾਇਆ ਦਿੱਤੀ, ਮੈਨੂੰ ਨਹੀਂ ਪਤਾ ਕਿੰਨੀ, ਜਿਹੜੀ ਪਹਿਲਾਂ ਤੁਸੀਂ ਦਿੱਤੀ, ਚਲੋ ਇਹ ਤੇ ਸਾਡੀ ਹੋ ਗਈ, ਪਰ ਹੁਣ ਹੈ ਗੁਰੂ ਘਰ ਦੀ। ਜੇ ਮੈਂ ਤੁਹਾਨੂੰ ਕਹਿਣਾ ਨਾ ਅਵਰ ਉਪਦੇਸ਼ੇ ਆਪ ਨਾ ਕਰੇ, ਤੇ ਮੇਰਾ ਖਿਆਲ ਲਾਹਨਤ ਹੈ ਫਿਰ ਮੇਰੇ ਕੀਰਤਨ ਕਥਾ ਕੀਤੀ ਦੀ। ਇਹ ਸੇਵਾ ਗੁਰੂ ਘਰ 'ਚ ਹੀ ਪਾ ਦਿਓ। ਜਿੰਨੀ ਤੁਸੀਂ ਪਹਿਲਾਂ ਦਿੱਤੀ ਮੈਨੂੰ ਨਹੀਂ ਪਤਾ, ਪਰ ਹੁਣ ਇੱਕ ਮੈਂ ਸ਼ਬਦ ਪੜ੍ਹਨਾ ਜੇ ਗੁਰਸਿੱਖਾਂ ਮਨ ਵਧਾਈਆਂ। ਤੇ ਕੋਸ਼ਿਸ਼ ਕਰਿਓ ਚਾਹੇ 1-1 ਰੁਪਈਆ ਟੋਕਰੀ 'ਚ ਪਾਇਓ, ਜਾਣਾ ਹੈ ਗੁਰੂ ਘਰ ਦੀ ਸੇਵਾ ਲਈ। ਤੇ ਮੈਨੂੰ ਅਸੀਸ ਬਖਸ਼ਿਓ ਵੀ ਚਲੋ ਜੇ ਕਿਸੇ ਨੇ ਦਾਨ ਮੰਗਿਆ ਮੈਂ ਤੁਹਾਡੇ ਕੋਲ ਗੁਰੂ ਘਰ ਲਈ, ਤੇ ਜ਼ਰੂਰ ਮੇਰੇ ਸਿਰ ਤੇ ਹੱਥ ਰੱਖਿਓ। ਇਹ ਸਾਰੀ ਮਾਇਆ ਗੁਰੂ ਘਰ 'ਚ ਲੱਗੇਗੀ। ਦੂਜੀ ਆਹ ਜਿਹੜੇ ਸਾਜ਼ ਨੇ ਅਸੀਂ ਲੈ ਕੇ ਆਏ ਆਂ, ਇਹ ਵੀ ਇਸ ਗੁਰੂ ਘਰ ਦੀ ਸੇਵਾ 'ਚ ਸਾਜ਼ ਰਹਿਣਗੇ। ਕਿਉਂਕਿ ਮੈਂ ਜਰਮਨ ਸੀ ਜਦੋਂ ਮੈਨੂੰ ਪਤਾ ਲੱਗਾ ਵੀ ਮੇਰੇ ਸਾਥੀ ਨੇ ਦੱਸਿਆ ਵੀ ਇਦਾਂ ਉੱਥੇ ਕੋਈ ਭਾਜੀ ਕਹਿੰਦੇ ਸਰਪ੍ਰਾਈਜ਼ ਤੁਹਾਨੂੰ ਦੇਣਾ, ਮੈਂ ਸਮਝ ਗਿਆ ਸੀਗਾ। ਤੇ ਗੁਰੂ ਘਰ ਨਵਾਂ ਬਣਿਆ ਤੇ ਮੈਨੂੰ ਪਤਾ ਸੀ ਵੀ ਉੱਥੇ ਸਾਜ਼ਾਂ ਦੀ ਲੋੜ ਹੋਣੀ ਆ, ਕਿਉਂਕਿ ਗੁਰੂ ਘਰ 'ਚ ਸਾਜ਼ ਤਾਂ ਚਾਹੀਦੇ ਆ, ਚਾਹੇ ਹੋਣਗੇ ਪਰ ਉਹ ਪ੍ਰੋਪਰ ਨਹੀਂ ਹੋਣੇ। ਪਰ ਇਹਨੂੰ ਇਦਾਂ ਨਾ ਲੈ ਲਿਓ, ਮੈਂ ਕੋਈ ਬਹੁਤਾ ਵੱਡਾ ਦਾਨੀ ਨਹੀਂ। ਮੈਂ ਤੁਹਾਨੂੰ ਦੱਸਾਂ, ਮੈਂ ਆਪਣੇ ਕੋਲ ਨੰਬਰ ਨੰਬਰ ਬਣਾਉਣ ਡਿਆ, ਮੈਂ ਬੜਾ ਸਟ੍ਰੇਟ ਫਾਰਵਰਡ ਜਿਹਾ ਬੰਦਾ, ਮੈਂ ਕੋਈ ਬ੍ਰਹਮ ਗਿਆਨੀ ਨਹੀਂ ਜੇ, ਮੈਂ ਤੁਹਾਡੇ ਤੋਂ ਵੀ ਥੱਲੇ ਦਾ ਬੰਦਾ ਵਾਂ। ਤੁਸੀਂ ਕਿਰਤ ਕਰਦੇ ਜੇ, ਮੈਂ ਤੇ ਉਹੋ ਜਿਹੀ ਕਿਰਤ ਕਰਦਾ ਵੀ ਨਹੀਂ। ਤੁਹਾਡੀ ਜਿਹੜੀ ਅਵਸਥਾ ਮੇਰੇ ਨਾਲੋਂ ਬਹੁਤ ਉੱਚੀ, ਮੈਂ ਨਮਸਕਾਰ ਕਰਦਾ ਤੁਹਾਡੇ ਚਰਨਾਂ ਤੇ ਕਿਰਤੀ ਸਿੱਖਾਂ ਦੇ। ਇਹ ਸਾਜ਼ ਵੀ ਸਾਡੇ ਜਥੇ ਵੱਲੋਂ ਇਸ ਗੁਰੂ ਘਰ ਦੀ ਸੇਵਾ ਹੋਏਗੀ। ਹਾਂ, ਇਹਦਾ ਮਤਲਬ ਇਹ ਨਹੀਂ ਵੀ ਮੈਂ ਪੈਸੇ ਨਹੀਂ ਲੈਂਦਾ, ਪੈਸੇ ਅਸੀਂ ਲੈਣੇ, ਲੈਣੇ ਵੀ ਚਾਹੀਦੇ ਆ, ਪਰ ਸਾਨੂੰ ਇਹੋ ਜਿਹੇ ਬੈਡ ਐਕਸਪੀਰੀਅੰਸ ਵੀ ਹੁੰਦੇ ਆ ਵੀ ਬਿਨ ਗਾਹਕ ਗੁਣ ਵੇਚੀਏ ਤਉ ਗੁਣ ਸਹਿ ਕੋ ਜਾਏ। ਉੱਥੇ ਫਿਰ ਮੇਰਾ ਗੇਅਰ ਵੀ ਫਸ ਜਾਂਦਾ ਵੀ ਜੇ ਅਗਲਿਆਂ ਨੂੰ ਕਦਰ ਹੀ ਨਹੀਂ, ਕੋਈ ਪਹਿਚਾਨ ਹੀ ਨਹੀਂ ਵੀ ਇਹ ਸੁਪਰਵਾਈਜ਼ਰ ਹੈ ਕਿ ਐਕਸੀਅਨ ਹੈ ਕਿ SDO ਹੈ ਕਿ ਕੌਣ ਹੈ, ਵੀ ਇੱਕੋ ਖੁਰਲੀ ਦੇ ਪੱਠੇ ਪਾਈ ਜਾਣੇ। ਉੱਥੇ ਫਿਰ ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ, ਮੈਂ ਹੰਕਾਰ ਨਹੀਂ ਕਰਦਾ, ਫਿਰ ਮੈਂ ਕਹਿਣਾ ਉਹਨਾਂ ਤੋਂ ਪਾਸਾ ਵੱਟ ਦਿਓ। ਜੇ ਉਹਨਾਂ ਨੂੰ ਕਦਰ ਹੀ ਕੋਈ ਨਹੀਂ, ਪਹਿਚਾਨ ਹੀ ਕੋਈ ਨਹੀਂ। ਮਹਾਰਾਜ ਕਹਿੰਦੇ ਵਿਣ ਗੁਣ ਗਾਹਕ ਵੇਚੀਏ ਤਉ ਗੁਣ ਸਹਿ ਕੋ ਜਾਏ। ਇਸ ਕਰਕੇ ਉੱਥੇ ਮੇਰਾ ਗੇਅਰ ਫਸਦਾ ਵੀ ਆ, ਜਿੱਥੇ ਮੈਂ ਸੇਵਾ ਕਰਨੀ ਉੱਥੇ ਮੇਰੀ ਜਾਨ ਵੀ ਹਾਜ਼ਰ ਆ। ਤੇ ਇਸ ਗੁਰੂ ਘਰ ਲਈ ਜਿੱਥੇ ਤੁਸੀਂ ਸਾਰੇ ਵੀਰਾਂ ਨੇ, ਕਿਉਂਕਿ ਇਹ ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੇਵਾ ਕੀਤੀ ਹੈ। ਕਿਸੇ ਬੰਦੇ ਦਾ ਗੁਰਦੁਆਰਾ ਨਹੀਂ, ਨਾ ਇੱਥੇ ਕੋਈ ਪ੍ਰਧਾਨ ਆ, ਨਾ ਇੱਥੇ ਸੈਕਟਰੀ ਆ। ਮੈਂ ਕਹਿ ਕੇ ਜਾਣਾ ਇਹਨਾਂ ਨੂੰ, ਇਹ ਨਹੀਂ ਵੀ ਅੱਜ ਹੀ ਇਹ ਗੱਲ, ਇਹ ਆਉਣ ਵਾਲੇ ਸਮੇਂ 'ਚ ਵੀ ਲਾਗੂ ਰਵੇ। ਜੇ ਕੋਈ ਗੁਰਮਤਾ ਕਰਨਾ, ਪੰਜ ਸਿੰਘ ਬੈਠ ਕੇ ਗੱਲ ਕਰ ਲੈਣ ਜਿਹੜੀ ਕਰਨੀ।
ਜੇ ਕਿਸੇ ਨੂੰ ਵੀ ਕੋਈ ਨੁਕਤਾ ਮਨ ਚ ਆਉਂਦਾ, ਕੋਈ ਸੁਝਾਅ ਤੁਹਾਡੇ ਮਨ ਚ ਆਉਂਦਾ, ਤੇ ਆ ਕੇ ਵੀਰਾਂ ਨੂੰ ਦੱਸ ਦੇਣਾ ਹੈ ਵੀ ਭਾਈ ਸਾਹਿਬ, ਇਦਾਂ ਕੁਝ ਮਹਿਸੂਸ ਹੋਇਆ ਸੀਗਾ, ਇਹ 'ਚ ਆਪਾਂ ਕੋਈ ਤਬਦੀਲੀ ਕਰ ਸਕਦੇ ਹਾਂ? ਤੇ ਉਹਨੂੰ ਆਪਾਂ ਉਹ ਮੰਨ ਲਿਆ ਕਰਨਗੇ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈ। ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੇਵਾ ਕਰਨੀ ਹੈ। ਹੋ ਸਕਦਾ ਮੇਰੀਆਂ ਗੱਲਾਂ ਬਹੁਤਿਆਂ ਨੂੰ ਨਾ ਚੰਗੀਆਂ ਲੱਗੀਆਂ ਹੋਣ, ਪਰ।